Punjab ਤੇ ਵਿਸ਼ੇਸ਼ ਗੱਲਬਾਤ ਹੋਈ ਹੈ।
ਕਮਾਉਣਗੇ ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਈਰਾਨ ਵਿੱਚ ਜਿਹੜਾ ਵਾ ਅਗਵਾ ਕਰ ਲਿਆ ਗਿਆ, ਉਸ ਤੋਂ ਬਾਅਦ ਚ ਲੈ ਕੇ ਕਿਤੇ ਨਾ ਕਿਤੇ ਵੱਡੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਪਰਿਵਾਰਾਂ ਵੱਲੋਂ, ਪਰਿਵਾਰਾਂ ਕੋਲੋਂ ਕਿ ਕਰੋੜਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਵੀਡੀਓ ਵੀ ਬਣਾ ਕੇ ਉਹਨਾਂ ਨੂੰ ਪਾਈਆਂ ਜਾ ਰਹੀਆਂ ਨੇ ਜੋ ਕਿ ਪਰ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਡਰ ਪੈਦਾ ਕਰਦੀਆਂ ਨੇ। ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਨੇ। ਤਾਂ ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਈਰਾਨ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਅਗਵਾ ਕੀਤਾ ਗਿਆ?
ਨਹੀਂ ਸਰ ਜੀ, ਉਹ ਤੇ ਮੈਂ ਆਲਰੇਡੀ ਕਾਰਵਾਈ ਕਰ ਰਿਹਾ, ਬਹੁਤ ਮਾੜੀ ਗੱਲ ਹੈ। ਮੈਂ ਮਤਲਬ ਲਿਖਿਆ, ਅੱਜ ਸ਼ਾਇਦ ਰਿਸਪੌਂਸ ਆ ਜਾਊਗਾ। ਮੈਂ ਇੰਡੀਅਨ ਐਮਬੈਸੀ ਦੇ ਸੰਪਰਕ 'ਚ ਹਾਂ। ਉਹ ਬੰਦੇ ਤਹਿਰਾਨ ਦੇ ਵਿੱਚ ਸਾਡੀ ਇੰਡੀਅਨ ਐਮਬੈਸੀ ਹੈ, ਉਹਦੇ ਤੇ ਮੈਂ ਸੰਪਰਕ ਦੇ ਵਿੱਚ ਅਫਸਰ ਹਾਂ ਹੋਮ ਮਿਨਿਸਟਰੀ ਨਾਲ, ਵਿਦੇਸ਼ ਮੰਤਰਾਲੇ ਦੇ ਨਾਲ। ਦੋ ਤਿੰਨ ਦਿਨ ਚ ਬਾਬਾ ਕਿਰਪਾ ਕਰ ਦੂਗਾ, ਸ਼ਾਇਦ ਮਾਮਲਾ ਹੱਲ ਹੋ ਜੂ। ਪਰ ਮੇਰੀ ਲੋਕਾਂ ਨੂੰ ਬੇਨਤੀ ਆ, ਉਹ ਯਾਰ ਕਿਉਂ ਜਾਂਦੇ ਹੋ? ਕਿਹੜੇ ਕੰਮਾਂ ਨੂੰ ਪੈ ਗਏ ਪੰਜਾਬੀਓ? ਕਿਉਂ ਜਾਂਦੇ ਹੋ ਪੰਜਾਬੀਓ? ਕਿਉਂ ਮਰਦੇ ਉੱਤੇ? ਵੀਡੀਓ ਵੇਖੀ ਤੂੰ? ਉਹ ਵੇਖੀ ਵੀਡੀਓ ਜਿਹੜੀ ਉਹਨਾਂ ਨੂੰ ਕੁੱਟਣ ਡਏ ਆ? ਉਹ ਕਿਹੜੀ ਗੱਲ, ਕਿਹੜੀ ਕਿਹੜੀ ਕੀ ਕੀ ਲੱਗਾ ਬਾਹਰ? ਮੈਂ ਦਿਹਾੜੀਆਂ ਕਰਦਾ ਰਿਹਾ ਅਮਰੀਕਾ 'ਚ, ਸੋਲਾਂ ਸੋਲਾਂ ਘੰਟੇ ਕੰਮ ਕਰਦਾ ਰਿਹਾ। ਉਹ ਸਾਰਾ ਉੱਥੇ ਪੈਸੇ ਨਹੀਂ ਰੁੱਖਾਂ ਨੂੰ ਲੱਗੇ, ਪੈਸੇ ਆ ਪੰਜਾਬ ਦੀ ਧਰਤੀ ਜਾਓ, ਇੱਥੇ ਕੰਮ ਕਰੋ, ਗੈਰ ਕਾਨੂੰਨੀ ਤੌਰ ਤੇ ਨਾ ਕਿਤੇ ਜਾਓ।
ਪਰ ਧਾਲੀਵਾਲ ਸਾਹਿਬ, ਬੜੀ ਦਰਦਨਾਕ ਗੱਲ ਹੈ ਕਿ ਜਿਹੜੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਡਰਾਇਆ ਜਾ ਰਿਹਾ, ਉਹਨਾਂ ਕੋਲ ਕਰੋੜਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਬਹੁਤ ਦੁੱਖ ਦੀ ਗੱਲ, ਪਰ ਬਾਹਰਲੇ ਦੇਸ਼ ਦੇ ਵਿੱਚ ਆ, ਆਪਾਂ ਲੱਗੇ ਆ ਪੂਰਾ ਕਿ ਉਹਨਾਂ ਦਾ ਛੁਟਕਾਰਾ ਹੋਵੇ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖਿਆ ਵੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇੱਥੇ ਪਹੁੰਚੇ ਨੇ ਪਿੰਡਾਂ ਦੇ ਦੌਰਾ ਕਰਨ ਲਈ। ਉੱਥੇ ਉਹਨਾਂ ਨੇ ਬਿਲਕੁਲ ਉਹਨਾਂ ਨੌਜਵਾਨਾਂ ਵਾਸਤੇ ਇੱਕ ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਆਪਣੇ ਦੇਸ਼ ਨੂੰ ਛੱਡ ਕੇ, ਪੰਜਾਬ ਨੂੰ ਛੱਡ ਕੇ ਅਜਿਹੇ ਮੁਲਕਾਂ 'ਚ ਨਾ ਜਾਣ ਅਤੇ ਗਲਤ ਤਰੀਕੇ ਨਾਲ ਨਾ ਜਾਣ, ਜੇ ਕਿ ਅਜਿਹੇ ਤਰੀਕੇ ਨਾਲ ਮੁੜ ਕੇ ਉਹ ਫਸ ਜਾਂਦੇ ਨੇ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਨਾਲ ਨਾਲ ਉਹਨਾਂ ਵੱਲੋਂ ਇਹ ਵੀ ਗੱਲ ਕੀਤੀ ਗਈ ਆ, ਕਿਤੇ ਨਾ ਕਿਤੇ ਸਪਸ਼ਟ ਕੀਤਾ ਕਿ ਇੱਥੇ ਪੰਜਾਬ 'ਚ ਰਹਿ ਕੇ ਵਧੀਆ ਕੰਮ ਕਰ ਕੀਤੇ ਜਾ ਸਕਦੇ ਨੇ, ਵਧੀਆ ਨੌਕਰੀਆਂ ਮਿਲ ਸਕਦੀਆਂ, ਪਰ ਉਹਨਾਂ ਵੱਲੋਂ ਇਹ ਗੱਲ ਸਪਸ਼ਟ ਕੀਤੀ ਗਈ ਕਿ ਸਾਡੇ ਵੱਲੋਂ ਕੋਸ਼ਿਸ਼ ਪੂਰੀ ਚੱਲ ਰਹੀ ਹੈ ਤੇ ਜਲਦੀ ਉਹਨਾਂ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਊਗਾ। ਬਾਕੀ ਤੁਸੀਂ ਜੁੜੇ ਹੋ ਇਸ ਤਰੀਕੇ ਨਾਲ India News Punjab ਦੇ ਲਈ ਅਜਨਾਲਾ ਤੋਂ।